ਹੈਲੋ ਜੀ, ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਅੱਜ ਦੀ ਨਿਊ ਵੀਡੀਓ 'ਚ ਤੁਹਾਡਾ ਸਾਰਿਆਂ ਦਾ ਸਵਾਗਤ ਹੈ। ਉਮੀਦ ਕਰਦੇ ਕਿ ਤੁਸੀਂ ਸਾਰੇ ਠੀਕ ਠਾਕ ਹੋਵੋਗੇ ਤੇ ਅਸੀਂ ਵੀ ਸਾਰੇ ਬਿਲਕੁਲ ਠੀਕ ਠਾਕ ਹਾਂ ਜੀ। ਅੱਜ ਦਾ ਜਿਹੜਾ ਆਪਣਾ ਵੀਡੀਓ ਹੈ ਉਹ ਹੈਗਾ ਜੀ ਆਪਣੇ ਹੇਅਰ ਦੇ ਰਿਲੇਟਡ, ਤਾਂ ਕਰਕੇ ਮੈਂ ਜਿਹੜੇ ਆਪਣੇ ਵਾਲ ਆ ਉਹ ਅੱਜ ਖੁੱਲੇ ਰੱਖੇ ਨੇਗੇ। ਤੇ ਆਪਾਂ ਵੀਰੇ ਮੈਂ ਆਪਣੇ ਵਾਲਾਂ ਦੇ ਉੱਪਰ ਜਿਹੜੀ ਮਹਿੰਦੀ ਅਪਲਾਈ ਕਰਦੀ ਹਾਂ, ਮਹਿੰਦੀ ਦਾ ਪੈਕ ਬਣਾ ਕੇ ਮੈਂ ਯੂਜ਼ ਕਰਦੀ ਆਂਗੀ। ਮੈਂ ਕਮ ਸੇ ਕਮ 15 ਦਿਨਾਂ ਬਾਅਦ ਯੂਜ਼ ਕਰਦੀ ਹਾਂ, ਕਿਉਂਕਿ ਵੀਰੇ ਬਹੁਤ ਤਗੱਦਰ ਹੋ ਜਾਂਦਾ ਹੈਗਾ, ਹਨਾ, ਆਪਾਂ ਕਹਿੰਦੇ ਤਗੱਦਰ ਹੋ ਜਾਂਦਾ ਹੈਗਾ ਕਿ ਜਦੋਂ ਆਪਾਂ ਮਹਿੰਦੀ ਲਾਉਂਦੇ ਆਂਗੇ, ਹਨਾ। ਮਹਿੰਦੀ ਇੱਕ ਦਿਨ ਪਹਿਲਾਂ ਭੇ ਕੇ ਰੱਖਣੀ ਪੈਂਦੀ ਹੈ, ਉਸ ਤੋਂ ਬਾਅਦ ਦੂਜੇ ਦਿਨ ਅਪਲਾਈ ਕਰਨੀ ਪੈਂਦੀ ਹੈ, ਹਨਾ। ਅਪਲਾਈ ਕਰਨ ਤੋਂ ਪਹਿਲਾਂ ਆਪਾਂ ਨੂੰ ਹੇਅਰ ਜਿਹੜੇ ਆਪਣੇ ਵਾਸ਼ ਚਾਹੀਦੇ ਨੇ, ਕਲੀਨ ਚਾਹੀਦੇ ਨੇ, ਹਨਾ। ਤੇ ਇਹ ਸਾਰੀਆਂ ਆਪਾਂ ਤੁਹਾਡੇ ਨਾਲ ਗੱਲਾਂ ਜਿਹੜੀਆਂ ਸ਼ੇਅਰ ਕਰਾਂਗੇ ਅੱਜ ਦੀ ਇਸ ਵੀਡੀਓ ਦੇ ਵਿੱਚ। ਚਲੋ ਪਹਿਲਾਂ ਆਪਾਂ ਸਟਾਰਟਿੰਗ ਕਰਦੇ ਹਾਂ ਮਹਿੰਦੀ ਤੋਂ ਕਿ ਮਹਿੰਦੀ ਕਿਹੜੀ ਲਾਉਣੀ ਆ ਮੈਂ, ਠੀਕ ਹੈ ਜੀ। ਮੈਂ ਆਹ ਵਾਲੀ ਮਹਿੰਦੀ ਯੂਜ਼ ਕਰਦੀ ਆਂਗੀ, ਪੁਸ਼ਪ ਹਿਨਾ ਮਹਿੰਦੀ, ਠੀਕ ਹੈ ਜੀ। ਤੇ ਇਹਦੇ ਵਿੱਚ ਹਲਕਾ ਬਰਾਊਨ ਕਲਰ ਹੁੰਦਾ, ਨੈਚੁਰਲ ਜਿਹਾ ਬਰਾਊਨ ਕਲਰ ਹੁੰਦਾ। ਜੇ ਕਿਸੇ ਨੂੰ ਬਰਾਊਨ ਜੀ ਸ਼ੇਡ ਚਾਹੀਦੀ ਆਪਣੇ ਵਾਲਾਂ ਦੀ ਤਾਂ ਤੁਸੀਂ ਇਹ ਮਹਿੰਦੀ ਲਗਾ ਸਕਦੇ ਹੋ। ਅਦਰਵਾਈਜ਼ ਤੁਸੀਂ ਜਿਹੜੀ ਨੈਚੁਰਲ ਮਹਿੰਦੀ ਆਪਣੀ ਬਿਲਕੁਲ, ਹਨਾ, ਪੰਸਾਰੀਆਂ ਤੋਂ ਮਿਲਦੀ ਹੁੰਦੀ ਹੈ ਪੀਸੀ ਹੋਈ, ਹਨਾ, ਖੁੱਲੀ ਮਹਿੰਦੀ ਮਿਲਦੀ ਹੁੰਦੀ ਹੈ, ਉਹ ਬਹੁਤ ਜ਼ਿਆਦਾ ਵਧੀਆ, ਇਹ ਤੋਂ ਵੀ ਜ਼ਿਆਦਾ ਵਧੀਆ ਰਿਜ਼ਲਟ ਨੇ ਉਹਦੇ। ਪਹਿਲਾਂ ਮੈਂ ਉਹ ਲਾਉਂਦੀ ਹੁੰਦੀ ਸੀ, ਹੁਣ ਮੈਂ ਥੋੜਾ ਜਿਹਾ ਮੈਨੂੰ ਸ਼ੌਂਕ ਹੈਗਾ ਕਿ ਬਰਾਊਨ ਜੇ ਆਪਣੇ ਹੇਅਰ ਹੋਣ, ਹਨਾ, ਚਮਕ ਜੀ ਅਲੱਗ ਹੁੰਦੀ ਹੈ ਜਦੋਂ ਆਪਾਂ ਧੁੱਪ ਦੇ ਵਿੱਚ ਜਾਂਦੇ ਹਾਂ ਇਹਦੇ ਨਾਲ। ਤੇ ਹੁਣ ਮੈਂ ਇਹ ਯੂਜ਼ ਕਰ ਰਹੀ ਹੈਗੀ। ਤੇ ਤੁਸੀਂ ਦੂਸਰੀ ਵੀ ਕਰ ਸਕਦੇ ਹੋ, ਜੇ ਤੁਹਾਨੂੰ ਬਰਾਊਨ ਹੇਅਰ ਦਾ ਸ਼ੌਂਕ ਹੈਗਾ ਗਾ ਤਾਂ ਤੁਸੀਂ ਇਹ ਯੂਜ਼ ਕਰ ਸਕਦੇ ਹੋ, ਠੀਕ ਹੈ ਜੀ। ਤੇ ਇਹਦੇ ਵਿੱਚ ਆਪਾਂ ਵੀਰੇ ਮੈਂ ਪਹਿਲਾਂ ਤੁਹਾਨੂੰ ਦੱਸ ਦਿੰਦੀ ਹਾਂ, ਫਿਰ ਮੈਂ ਤੁਹਾਡੇ ਨਾਲ ਵੀਡੀਓ ਵੀ ਸ਼ੇਅਰ ਕਰੂੰਗੀ ਕਿ ਮੈਂ ਕਿਸ ਤਰ੍ਹਾਂ ਕੀ ਕੀ ਪਾਇਆ ਸੀ, ਠੀਕ ਹੈ ਜੀ। ਇਹਦੇ ਵਿੱਚ ਮਹਿੰਦੀ ਲੈ ਲੈਣੀ ਹੈ ਤੁਸੀਂ ਜਿੰਨੀ ਕੁ ਤੁਹਾਡੇ ਤੁਹਾਨੂੰ ਪਤਾ ਹੋਊ ਜਿੰਨੇ ਕੁ ਤੁਹਾਡੇ ਹੇਅਰ ਨੇ, ਭਾਰੀ ਵਾਲ ਨੇ ਤੁਹਾਡੇ ਜਾਂ ਫਿਰ ਹਲਕੇ ਨੇ ਜਾਂ ਛੋਟੇ ਨੇ ਜਾਂ ਲੰਬੇ ਨੇ, ਉਸ ਦੇ ਅਕੋਰਡਿੰਗ ਤੁਸੀਂ ਲੈ ਲੈਣੀ ਹੈ। ਜਿੰਨੇ ਵੀ ਚਮਚ ਤੁਸੀਂ ਲੈਣੇ ਨੇ, ਮੈਂ ਕਮ ਸੇ ਕਮ 3 ਚਮਚ ਲੈਣੀ ਹੁੰਦੀ ਹਾਂ ਜੇਕਰ ਮੈਂ ਆਪਦੇ ਆਪਦੇ ਲਾਉਣੀ ਹੋਵੇ। ਜੇਕਰ ਮੈਂ ਗੁੜੀਆ ਦੇ ਵੀ ਲਾਉਣੀ ਹੋਵੇ ਤਾਂ ਫਿਰ ਮੈਂ ਜ਼ਿਆਦਾ ਲੈ ਲੈਣੀ ਹੁੰਦੀ ਹਾਂ, ਠੀਕ ਹੈ ਜੀ। ਮਹਿੰਦੀ ਦੇ ਵਿੱਚ ਮੈਂ ਤਿੰਨ ਚੀਜ਼ਾਂ ਨੇ ਜਿਹੜੀਆਂ ਉਹ ਉਹਨਾਂ ਦਾ ਪਾਊਡਰ ਬਣਾਇਆ ਹੋਇਆ। ਇੱਕ ਤਾਂ ਵੀਰੇ ਔਲੇ ਹੁੰਦੇ ਨੇ, ਹਨਾ, ਸੁੱਕੇ ਔਲੇ, ਔਲੇ ਬਹੇੜੇ ਵੀ ਕਹਿੰਦੇ ਨੇ, ਸੁੱਕੇ ਔਲੇ ਲੈਣੇ ਹੁੰਦੇ ਨੇ। ਤੇ ਇੱਕ ਵੀਰੇ ਮੈਂ ਪਾਏ ਹੋਏ ਨੇ ਸ਼ਿਕਾਕਾਈ ਦੀਆਂ ਫਲੀਆਂ, ਠੀਕ ਹੈ ਜੀ। ਤੇ ਤੀਜੀ ਚੀਜ਼ ਆਪਾਂ ਪਾਈ ਹੋਈ ਆ ਉਹਦੇ ਵਿੱਚ ਰੀਠੇ, ਭੁੱਲ ਜਾਂਦੀ ਹਾਂ ਮੈਂ, ਰੀਠੇ, ਠੀਕ ਹੈ ਜੀ। ਇਹਨਾਂ ਤਿੰਨੇ ਮੈਂ ਪੰਸਾਰੀਆਂ ਦੇ ਮੰਗਾ ਕੇ ਇਹਨਾਂ ਦਾ ਪਾਊਡਰ ਬਣਾਇਆ ਹੋਇਆ ਹੈਗਾ। ਤੇ ਜਿਹੜਾ ਪਾਊਡਰ ਹੈ ਉਹ ਨਾ ਵੀ ਮਤਲਬ ਜਮਾ ਤਾਂ ਬਣਦਾ ਨਹੀਂ ਹੈਗਾ, ਬਣਿਆ ਨਹੀਂ ਮੇਥੋਂ ਗ੍ਰਾਈਂਡਰ ਦੇ ਵਿੱਚ ਕਦੇ ਵੀ ਉਹ ਪ੍ਰੋਪਰ ਜਮਾ ਵੀ ਇੱਕ ਤਰ੍ਹਾਂ ਦਾ ਪਾਊਡਰ ਬਣ ਜੇ, ਉਹ ਦਰਦਰਾ ਜਿਹਾ ਰਹਿ ਜਾਂਦਾ ਹੁੰਦਾ ਹੈਗਾ, ਹਨਾ। ਜੇ ਤਾਂ ਉਹ ਜਮਾ ਪੇਸਟ ਮਤਲਬ ਪਾਊਡਰ ਬਣ ਜੇ, ਹਨਾ, ਸੌਫਟ, ਤਾਂ ਫਿਰ ਉਹਨੂੰ ਆਪਾਂ ਡਾਇਰੈਕਟ ਪਾ ਸਕਦੇ ਆਂਗੇ ਆਪਣੀ ਮਹਿੰਦੀ ਦੇ ਵਿੱਚ। 1 ਚਮਚ ਪਾ ਸਕਦੇ ਹੋ ਤੁਸੀਂ ਜਾਂ ਵੱਧ ਤੋਂ ਵੱਧ 1.5 ਚਮਚ, ਜ਼ਿਆਦਾ ਨਹੀਂ ਪਾਉਣਾ। ਜ਼ਿਆਦਾ ਨਾਲ ਨਾ ਕੀ ਹੈ, ਇਹ ਚੀਜ਼ਾਂ ਵਾਲਾਂ ਨੂੰ ਆਪਣੇ ਨੂੰ ਰੁੱਖਾ ਕਰ ਦਿੰਦੀਆਂ ਨੇ, ਠੀਕ ਹੈ ਜੀ। ਤੇ ਇਹ ਚੀਜ਼ਾਂ ਮੈਂ ਤਾਂ ਪਾਉਣੀ ਹੁੰਦੀ ਆ ਕਿਉਂਕਿ ਇਹਨਾਂ ਨਾਲ ਇੱਕ ਤਾਂ ਵਾਲ ਨੇ ਜਿਹੜੇ ਸਿਲਕੀ ਰਹਿੰਦੇ ਨੇ, ਸ਼ਾਈਨ ਆ ਜਾਂਦੀ। ਜਿਹੜੇ ਰੀਠੇ ਨੇ ਯੂਜ਼ ਕਰਦੇ ਆਪਾਂ ਵਾਲਾਂ ਵਾਸਤੇ, ਉਹਨਾਂ ਨਾਲ ਆਪਣੇ ਵਾਲਾਂ ਦੇ ਵਿੱਚ ਸ਼ਾਈਨ ਆ ਜਾਂਦੀ ਹੈ, ਠੀਕ ਹੈ ਜੀ। ਤੇ ਬਾਕੀ ਹੈ ਨਾ, ਇਹਨਾਂ ਨਾਲ ਜੇ ਆਪਾਂ ਜ਼ਿਆਦਾ ਕੁਆਂਟੀਟੀ ਦੇ ਵਿੱਚ ਲਵਾਂਗੇ ਤਾਂ ਇਹਨਾਂ ਨਾਲ ਰੁੱਖਤ ਵੀ ਆ ਜਾਂਦੀ ਹੈ ਆਪਣੇ ਵਾਲਾਂ ਦੇ ਵਿੱਚ, ਤਾਂ ਤੁਸੀਂ ਓਨੀ ਕੁ ਕੁਆਂਟੀਟੀ ਲੈਣੀ ਹੈ ਜਿੰਨੀ ਕੁ ਇਨਫ ਹੋਵੇ ਆਪਣੇ ਵਾਲਾਂ ਦੇ ਲਈ, ਠੀਕ ਹੈ ਜੀ। ਤੇ ਇਸ ਤੋਂ ਬਾਅਦ ਆਪਾਂ ਇਹਦੇ ਵਿੱਚ ਜਾਂ ਤਾਂ ਅੰਡਾ ਪਾ ਸਕਦੇ ਹਾਂ, ਠੀਕ ਹੈ ਜੀ। ਮੈਂ ਅੰਡਾ ਨਹੀਂ ਪਾਉਂਦੀ ਕਿਉਂਕਿ ਬਈ ਬਾਹਲੀ ਗੰਦੀ ਜਿਹੀ ਸਮੈਲ ਆਉਣ ਲੱਗ ਜਾਂਦੀ ਹੈ ਜਦੋਂ ਆਪਾਂ ਅੰਡਾ ਪਾ ਲੈਂਦੇ ਹਾਂ ਕੱਚੀ ਕੱਚੀ ਜਿਹੀ। ਮੈਂ ਉਹ ਪਾਉਂਦੀ ਨਹੀਂ ਹੁੰਦੀ, ਇੱਕ ਦੋ ਵਾਰੀ ਮੈਂ ਪਾਇਆ ਤੇ ਮੁੜ ਕੇ ਨਾ ਮੈਨੂੰ ਉਹ ਸਮੈਲ ਹੀ ਨਹੀਂ ਆਉਣੋਂ ਹਟਦੀ ਹੈਗੀ ਵਾਲਾਂ ਦੇ ਵਿੱਚੋਂ। ਤੇ ਹੁਣ ਮੈਂ ਪਾਉਣੀ ਹੁੰਦੀ ਹਾਂ ਦਹੀਂ, ਠੀਕ ਹੈ ਜੀ। ਦਹੀਂ, ਅੰਡਾ, ਇਹ ਦੋਨਾਂ ਦੇ ਵਿੱਚੋਂ ਤੁਸੀਂ ਕੁਝ ਵੀ ਪਾ ਸਕਦੇ ਹੋ, ਠੀਕ ਹੈ ਜੀ। ਜੇ ਤੁਹਾਨੂੰ ਅੰਡਾ ਠੀਕ ਲੱਗਦਾ ਤਾਂ ਤੁਸੀਂ ਉਹਦੇ ਜਿਹੜਾ ਪੀਲਾ ਜਿਹਾ ਪਾਰਟ ਹੁੰਦਾ ਉਹ ਤੁਸੀਂ ਕੱਢ ਦਿਓ ਤੇ ਬਾਕੀ ਵਾਈਟ ਵਾਲਾ ਤੁਸੀਂ ਯੂਜ਼ ਕਰ ਲਿਓ, ਠੀਕ ਹੈ ਜੀ। ਤੇ ਇਹ ਤਿੰਨੇ ਚੀਜ਼ਾਂ ਆਪਾਂ ਪਾ ਸਕਦੇ ਹਾਂ। ਬਾਕੀ ਤੁਸੀਂ ਵੀਰੇ ਲੌਂਗ ਵੀ ਪਾ ਸਕਦੇ ਹੋ ਦੋ, ਠੀਕ ਹੈ, ਪੀਸ ਕੇ, ਬਹੁਤ ਵਧੀਆ ਨੇ ਉਹ ਵਾਲਾਂ ਦੀ ਲੈਂਥ ਦੇ ਵਾਸਤੇ, ਠੀਕ ਹੈ ਜੀ, ਜੇ ਆਪਾਂ ਵੀ ਆਪਣੇ ਵਾਲਾਂ ਨੂੰ ਲੰਮੇ ਕਰਨਾ ਚਾਹੁੰਦੇ ਹਾਂ, ਠੀਕ ਹੈ ਜੀ। ਤੇ ਇਹ ਚੀਜ਼ਾਂ ਮਿਕਸ ਕਰਕੇ ਆਪਾਂ ਇੱਕ ਦਿਨ ਜਿੱਦੇ ਆਪਾਂ ਅਪਲਾਈ ਕਰਨੀ ਆ, ਉਦੋਂ ਇੱਕ ਦਿਨ ਪਹਿਲਾਂ ਆਪਾਂ ਜਿਹੜਾ ਇਹਨੂੰ ਸਾਰੇ ਕਾਸੇ ਨੂੰ ਘੋਲ ਕੇ ਰੱਖ ਦੇਣਾ। ਲੋਹੇ ਦੀ ਕੜਾਹੀ ਦੇ ਵਿੱਚ ਰੱਖੋਗੇ ਤਾਂ ਉਦੋਂ ਵੀ ਵਧੀਆ ਹੈਗਾ, ਹਨਾ। ਤੇ ਮੈਂ ਬਸ ਨਾਰਮਲੀ ਬਾਟੀ ਦੇ ਵਿੱਚ ਜਾਂ ਕੌਲੇ ਦੇ ਵਿੱਚ ਭਿਉਂ ਕੇ ਰੱਖ ਦਿੰਦੀ ਹੁੰਦੀ ਆ। ਤੇ ਦੂਸਰੇ ਦਿਨ ਹੇਅਰ ਵਾਸ਼ ਕਰਨੇ ਨੇ ਆਪਾਂ ਨੇ, ਪਹਿਲਾਂ ਅਪਲਾਈ ਕਰਨ ਤੋਂ ਪਹਿਲਾਂ ਹੇਅਰ ਵਾਸ਼ ਕਰਨੇ ਨੇ, ਠੀਕ ਹੈ ਜੀ। ਤੇ ਨਾਲ ਨਾਲ ਆਪਾਂ ਇੱਕ ਸਾਈਡ ਤੇ ਵੀਡੀਓ ਵੀ ਚਲਾ ਦਾਂਗੇ ਕਿ ਕਿਸ ਤਰ੍ਹਾਂ ਆਪਾਂ ਮਿਕਸ ਕੀਤਾ ਸੀਗਾ। ਮੈਂ ਉਹਨੂੰ ਜਿਹੜਾ ਕਿ ਪਾਊਡਰ ਹੁੰਦਾ ਉਹਨੂੰ ਪਾਣੀ ਦੇ ਵਿੱਚ ਉਬਾਲ ਲੈਂਦੀ ਹਾਂ ਚੰਗੀ ਤਰ੍ਹਾਂ, ਫਿਰ ਉਹਦਾ ਜਿਹੜਾ ਪਾਣੀ ਨਿਕਲਦਾ ਹੁੰਦਾ ਹੈ ਨਾ, ਗਾੜਾ ਗਾੜਾ ਜਿਹਾ ਪਾਣੀ ਨਿਕਲਦਾ, ਉਹਦੇ ਵਿੱਚ ਆਪਾਂ ਜਿਹੜੀ ਮਹਿੰਦੀ ਹੈ ਮਿਕਸ ਕਰਨੀ ਹੁੰਦੀ ਹੈ ਤੇ ਨਾਲ ਆਪਾਂ ਦਹੀਂ ਪਾਉਣੀ ਹੁੰਦੀ ਹੈ, ਠੀਕ ਹੈ ਜੀ। ਤੇ ਜੇ ਤੁਸੀਂ ਡਾਇਰੈਕਟ ਵੀ ਪਾ ਸਕਦੇ ਹੋ ਪਾਊਡਰ ਮਹਿੰਦੀ ਦੇ ਵਿੱਚ, ਪਰ ਨਾ ਜਿਹੜਾ ਉਹ ਦਰਦਰਾ ਰਹਿ ਜਾਂਦਾ ਜਦੋਂ ਆਪਾਂ ਵਾਲਾਂ ਦੇ ਵਿੱਚ ਅਪਲਾਈ ਕਰਦੇ ਹਾਂ, ਠੀਕ ਹੈ। ਉਸ ਤੋਂ ਬਾਅਦ ਜਦੋਂ ਆਪਾਂ ਹੇਅਰ ਵਾਸ਼ ਕਰਨੇ ਹੁੰਦੇ ਆ, ਫਿਰ ਉਹ ਬਈ ਬਹੁਤ ਔਖਾ ਹੋ ਜਾਂਦਾ ਉਹਨਾਂ ਨੂੰ ਰਿਮੂਵ ਕਰਨਾ, ਵਾਲਾਂ ਦੇ ਵਿੱਚੋਂ ਕੱਢਣਾ, ਤੇ ਬਹੁਤ ਪਰੇਸ਼ਾਨੀ ਹੁੰਦੀ ਹੈ, ਉਹ ਨਾ ਵਾਲਾਂ ਦੇ ਵਿੱਚ ਫਸ ਜਾਂਦਾ ਹੈਗਾ। ਤੇ ਜਦੋਂ ਆਪਾਂ ਨਹਾ ਕੇ ਹਟ ਜਾਣਾ, ਫਿਰ ਵੀ ਉਹ ਕੰਘੇ ਦੇ ਨਾਲ ਨਾ ਥੱਲੇ ਡਿੱਗ ਜਾਂਦਾ, ਨਾ ਵਾਲ ਨਾ ਚੰਗੀ ਤਰ੍ਹਾਂ ਕਲੀਨ ਨਹੀਂ ਹੁੰਦੇ ਹੈਗੇ, ਠੀਕ ਹੈ। ਮੈਂ ਬਹੁਤ ਪਰੇਸ਼ਾਨ ਹੋ ਜਾਂਦੀ ਸੀ ਇਸ ਗੱਲ ਤੋਂ। ਫਿਰ ਹੁਣ ਮੈਂ ਪਾਣੀ ਜਿਹੜਾ ਉਹ ਉਬਾਲ ਕੇ ਉਹਦਾ ਪਾਣੀ ਪਾਉਣਾ ਸ਼ੁਰੂ ਕਰਤਾ, ਠੀਕ ਹੈ ਜੀ। ਤੇ ਜੇ ਤੁਸੀਂ ਬਈ ਇਹ ਚੀਜ਼ ਨੂੰ ਝੇਲ ਸਕਦੇ ਹੋ ਤਾਂ ਤੁਸੀਂ ਸਿੱਧਾ ਪਾਊਡਰ ਵੀ ਪਾ ਸਕਦੇ ਹੋ, ਠੀਕ ਹੈ। ਤੇ ਉਸ ਤੋਂ ਬਾਅਦ ਵੀਰੇ ਆਪਾਂ, ਉਹ ਤੁਹਾਡੀ ਇੱਛਾ ਹੈ ਨਾ, ਕਮ ਸੇ ਕਮ 3 ਘੰਟੇ ਤਾਂ ਤੁਸੀਂ ਰੱਖੋ ਹੀ ਰੱਖੋ, ਬਾਕੀ ਜ਼ਿਆਦਾ ਰੱਖਣਾ ਉਹ ਤੁਹਾਡੀ ਇੱਛਾ ਹੈ ਨਾ। ਪੂਰੀ ਨਾਈਟ ਵੀ ਰੱਖ ਸਕਦੇ ਹੋ ਤੁਸੀਂ, ਰਾਤ ਨੂੰ ਸੌਣ ਵੇਲੇ ਲਾ ਲਿਆ, ਕਾਗਜ਼ ਕੂਗਜ਼ ਬੰਨ੍ਹ ਲਿਆ ਕਰੋ, ਜਾਂ ਫਿਰ ਉਹ ਆਉਂਦੇ ਨੇ ਬਈ ਮੁੱਲ ਦੇ ਹਨਾ, ਉਹ ਚੜਾ ਲਿਆ ਕਰੋ ਸਿਰ ਤੇ। ਤੇ ਤੁਸੀਂ ਸਵੇਰੇ ਜਿਹੜਾ ਹੇਅਰ ਵਾਸ਼ ਕਰ ਸਕਦੇ ਹੋ ਨਾ, ਚੰਗੀ ਤਰ੍ਹਾਂ ਹੇਅਰ ਵਾਸ਼ ਕਰਕੇ ਕੋਈ ਵਧੀਆ ਜਿਹਾ ਕੰਡੀਸ਼ਨਰ ਯੂਜ਼ ਕਰੋ ਤੇ ਨਾਲ ਨਾਲ ਸਿਰਮ ਯੂਜ਼ ਕਰੋ, ਤੇ ਤੁਹਾਡੇ ਵਾਲ ਹੈ ਜਿਹੜੇ ਨੈਚੁਰਲੀ ਸਟ੍ਰੇਟ ਲੱਗਣਗੇ, ਸ਼ਾਈਨੀ ਲੱਗਣਗੇ ਤੇ ਸਿਲਕੀ ਲੱਗਣਗੇ। ਕਦੇ ਵੀ ਤੁਹਾਨੂੰ ਕੋਈ ਹੇਅਰ ਸਪਾ ਲੈਣ ਦੀ ਲੋੜ ਨਹੀਂ ਹੈਗੀ, ਕੋਈ ਸਮੂਥਿੰਗ ਕਰਾਉਣ ਦੀ ਲੋੜ ਨਹੀਂ ਹੈਗੀ, ਕੁਝ ਵੀ ਕਰਾਉਣ ਦੀ ਲੋੜ ਨਹੀਂ ਹੈਗੀ, ਠੀਕ ਹੈ ਜੀ। ਮੈਂ ਵੀਰੇ ਸਟ੍ਰੇਟ ਕਰਾਏ ਸੀ ਵਾਲ, ਅੱਜ ਤੋਂ 2.5 2.75 ਸਾਲ ਪਹਿਲਾਂ ਦੀ ਗੱਲ ਹੈ, ਠੀਕ ਹੈ ਜੀ। ਇੰਨੇ ਟਾਈਮ 'ਚ ਤਾਂ ਤੁਹਾਨੂੰ ਵੀ ਪਤਾ, ਸਾਰਿਆਂ ਨੂੰ ਵੀ ਪਤਾ ਹੈ ਨਾ ਕਿ ਖਰਾਬ ਹੋ ਜਾਂਦੇ ਨੇ, ਉਹ ਚੀਜ਼ ਰਹਿੰਦੀ ਨਹੀਂ ਹੈਗੀ। ਪਰ ਮੇਰੇ ਵਾਲ ਨੇ ਜਿਹੜੇ ਹੁਣ ਤੱਕ ਵੀ ਬਹੁਤ ਵਧੀਆ ਪਏ ਨੇ, ਠੀਕ ਹੈ ਜੀ, ਤੁਸੀਂ ਦੇਖ ਸਕਦੇ ਹੋਗੇ।
ਮੈਂ ਸਿਰਫ ਇਹੀ ਮਹਿੰਦੀ ਯੂਜ਼ ਕਰਦੀ ਹਾਂ। ਅੱਜ ਜਿਹੜੀ ਬਾਹਰ ਹੈ ਧੁੱਪ ਨਹੀਂ ਹੈਗੀ, ਨਹੀਂ ਤਾਂ ਫਿਰ ਧੁੱਪ ਦੇ ਜਿਹੜੇ ਉਹ ਪੈਂਦਾ ਨਾ ਇਫੈਕਟ ਪੈਂਦਾ, ਉਹਦੇ ਨਾਲ ਤੁਹਾਨੂੰ ਇਹਦੇ ਵਿੱਚ ਰੈਡਨੈਸ ਹੈ ਜਿਹੜੀ ਉਹ ਨਜ਼ਰ ਆਉਣੀ ਸੀਗੀ। ਬਾਹਰ ਸਾਡੇ ਬਾਰਿਸ਼ ਹੋ ਰਹੀ ਹੈ ਅੱਜ। ਤੇ ਠੀਕ ਹੈ ਜੀ, ਤੁਸੀਂ ਮੇਰੇ ਵਾਲ ਆ ਜਿਹੜੇ ਦੇਖ ਸਕਦੇ ਹੋ, ਕੰਘਾ ਪਤਾ ਨਹੀਂ ਕਿੱਥੇ ਰੱਖਦਾ, ਠੀਕ ਹੈ ਜੀ। ਤੇ ਜਿਹੜਾ ਤੁਸੀਂ ਕੰਡੀਸ਼ਨਰ ਯੂਜ਼ ਕਰਨਾ ਹੈਗਾ, ਉਹਦੇ ਨਾਲ ਹੈ ਜਿਹੜਾ ਹਨਾ ਵੀਰੇ ਬਹੁਤ ਅਸਰ ਪੈਂਦਾ ਕਿ ਵਾਲ ਆਪਣੇ ਬਈ 50% ਤੱਕ ਘੱਟ ਟੁੱਟਦੇ ਨੇ ਵਾਹੁਣ ਵੇਲੇ, ਹਨਾ, ਬਹੁਤ ਸੌਖਾ ਹੋ ਜਾਂਦਾ ਸਿਰ ਵਾਹੁਣਾ, ਵਾਲ ਟੁੱਟਦੇ ਨਹੀਂ ਹੈਗੇ ਗੇ। ਬਾਕੀ ਸਿਰਮ ਯੂਜ਼ ਕਰੋਗੇ ਤਾਂ ਉਹ ਉਦੋਂ ਵੀ ਵਧੀਆ ਹਨਾ। ਤੇ ਦੇਖ ਸਕਦੇ ਹੋ ਤੁਸੀਂ ਮੇਰੇ ਵਾਲ, ਠੀਕ ਹੈ ਜੀ। ਇਹ ਮਹਿੰਦੀ ਦੇ ਨਾਲ ਨਾ ਹਨਾ ਨੈਚੁਰਲੀ ਸ਼ਾਈਨਿੰਗ ਆ ਜਾਂਦੀ ਹੈ ਆਪਣੇ ਵਾਲਾਂ ਦੇ ਵਿੱਚ, ਤੇ ਜਿਹੜੀਆਂ ਆਪਾਂ ਚੀਜ਼ਾਂ ਪਾਉਣੇ ਆ ਇਹਦੇ ਵਿੱਚ ਹਨਾ। ਤੇ ਜੇਕਰ ਕਿਸੇ ਮੇਰੀ ਭੈਣ ਨੂੰ ਮਹਿੰਦੀ ਲਾਉਣ ਦਾ ਸ਼ੌਂਕ ਨਹੀਂ ਹੈਗਾ ਹਨਾ, ਵਧੀਆ ਨਹੀਂ ਲੱਗਦੀ ਜਾਂ ਵੀ ਤੁਹਾਨੂੰ ਕਲਰ ਨਹੀਂ ਵਧੀਆ ਲੱਗਦਾ ਜਿਹੜਾ ਮਹਿੰਦੀ ਦਾ ਕਲਰ ਆ ਜਾਂਦਾ ਆਪਣੇ ਵਾਲਾਂ ਦੇ ਉੱਪਰ, ਤਾਂ ਤੁਸੀਂ ਕੱਲੀ ਦਹੀਂ ਦਾ ਪੈਕ ਲਗਾ ਸਕਦੇ ਹੋ ਜਾਂ ਫਿਰ ਆਂਡੇ ਦਾ ਲਗਾ ਸਕਦੇ ਹੋ, ਠੀਕ ਹੈ ਜੀ। ਆਂਡੇ ਦੇ ਵਿੱਚ ਜਿਹੜਾ ਪਾਊਡਰ ਮਿਕਸ ਕਰਨਾ ਬਹੁਤ ਔਖਾ, ਤਾਂ ਤੁਸੀਂ ਦਹੀਂ ਦੇ ਵਿੱਚ ਜਿਹੜਾ ਉਹ ਪਾਊਡਰ ਆਪਾਂ ਮਿਕਸ ਕਰਨਾ ਹੈਗਾ ਰੀਠਿਆਂ ਦਾ, ਔਲਿਆਂ ਦਾ ਤੇ ਸ਼ਿਕਾਕਾਈ ਦੀਆਂ ਫਲੀਆਂ ਦਾ, ਉਹ ਤੁਸੀਂ ਪਾਊਡਰ ਮਿਕਸ ਕਰਕੇ ਦਹੀਂ ਦੇ ਵਿੱਚ ਆਪਣੇ ਵਾਲਾਂ ਤੇ ਅਪਲਾਈ ਕਰ ਲਓ ਤੇ 3-4 ਘੰਟੇ ਰੱਖੋ, ਉਸ ਤੋਂ ਬਾਅਦ ਹੇਅਰ ਹੈ ਜਿਹੜੇ ਵਾਸ਼ ਕਰ ਲਓ, ਠੀਕ ਹੈ, ਜੇ ਕਿਸੇ ਨੇ ਮਹਿੰਦੀ ਨਹੀਂ ਲਾਉਣੀ, ਠੀਕ ਹੈ ਜੀ। ਸੋ ਮੈਂ ਇਹ ਮਹਿੰਦੀ ਲਾਉਣੀ ਹੈ ਵੀਰੇ, ਮੈਂ ਲਾਉਣੀ ਆ 15 ਦਿਨਾਂ ਬਾਅਦ, ਕਈ ਵਾਰੀ ਮੈਂ ਜ਼ਿਆਦਾ ਵੀ ਦਿਨ ਟਪਾ ਦਿੰਦੀ ਹੁੰਦੀ ਹਾਂ ਕਿਉਂਕਿ ਵੀ ਇੰਨਾ ਤਕੱਦਰ ਕਰਨਾ ਔਖਾ ਹੋ ਜਾਂਦਾ ਹੈ ਨਾ, ਬੱਚਿਆਂ ਦੇ ਨਾਲ ਘਰ ਦੇ ਕੰਮ ਹੋ ਜਾਂਦੇ ਨੇ ਹਨਾ, ਤੇ ਤਾਂ ਕਰਕੇ ਵੀਰੇ। ਤੇ ਜਿਹੜਾ ਆਪਣਾ ਸਕਿਨ ਕੇਅਰ ਰੂਟੀਨ ਹੈ ਉਹ ਆਪਾਂ ਡੇਲੀ ਦੇ ਵਿੱਚ ਫੋਲੋ ਕਰਦੇ ਰਹਿੰਦੇ ਹਾਂ, ਕਿਉਂਕਿ ਉਹ 'ਤੇ ਜ਼ਿਆਦਾ ਆਪਾਂ ਨੂੰ ਜਿਹੜਾ ਟਾਈਮ ਵੇਸਟ ਕਰਨ ਦੀ ਲੋੜ ਨਹੀਂ ਹੁੰਦੀ, ਠੀਕ ਹੈ ਜੀ। ਤੇ ਇਹ ਸੀਗਾ ਅੱਜ ਦਾ ਆਪਣਾ ਵੀਡੀਓ ਕਿ ਮੈਂ ਆਪਣੇ ਵਾਲਾਂ ਦੇ ਉੱਤੇ ਕੀ ਯੂਜ਼ ਕਰਦੀ ਹਾਂ, ਠੀਕ ਹੈ ਜੀ। ਤੇ ਇੱਕ ਗੱਲ ਮੈਂ ਹੋਰ ਦੱਸਦਾ, ਫਿਰ ਭੈਣਾਂ ਕਮੈਂਟ ਕਰਦੀਆਂ ਨੇ ਹਨਾ ਕਿ ਤੁਸੀਂ ਕੰਡੀਸ਼ਨਰ ਕਿਹੜਾ ਯੂਜ਼ ਕਰਦੇ ਹੋ ਤੇ ਸਿਰਮ ਕਿਹੜਾ ਯੂਜ਼ ਕਰਦੇ ਹੋ। ਮੈਂ ਕੰਡੀਸ਼ਨਰ ਯੂਜ਼ ਕਰਦੀ ਹਾਂ ਵੀਰੇ ਟ੍ਰੈਸਮੇ ਦਾ, ਤੇ ਸਿਰਮ ਯੂਜ਼ ਕਰਦੀ ਹਾਂ ਮੈਂ ਸਟ੍ਰਿਕਸ ਦਾ, ਠੀਕ ਹੈ ਜੀ। ਤੇ ਸ਼ੈਂਪੂ ਮੈਂ ਯੂਜ਼ ਕਰਦੀ ਹਾਂ ਪਤੰਜਲੀ ਦਾ ਕੇਸ਼ ਕਾਂਤੀ, ਹਾਂ ਕੇਸ਼ ਕਾਂਤੀ ਸ਼ੈਂਪੂ ਪਤੰਜਲੀ ਦਾ ਯੂਜ਼ ਕਰਦੀ ਹਾਂ, ਠੀਕ ਹੈ। ਪਹਿਲਾਂ ਮੈਂ ਕਲੀਨਿਕ ਕਰਦੀ ਸੀ, ਹੁਣ ਮੈਂ ਉਹ ਕਰਦੀ ਹਾਂ, ਠੀਕ ਹੈ ਜੀ। ਉਹ ਨੈਚੁਰਲ ਜਿਹਾ ਸ਼ੈਂਪੂ ਹੈਗਾ ਤੇ ਮਾਈਲਡ ਜਿਹਾ ਹੈਗਾ ਵੀ ਨੁਕਸਾਨ ਨਹੀਂ ਕਰਦਾ ਹੈਗਾ ਆਪਣੇ ਵਾਲਾਂ ਨੂੰ, ਠੀਕ ਹੈ ਜੀ। ਤੇ ਸੋ ਇਹ ਸੀਗਾ ਅੱਜ ਦਾ ਆਪਣਾ ਵੀਡੀਓ। ਹੁਣ ਆਪਾਂ ਮਿਲਦੇ ਹਾਂ ਕਿਸੇ ਨੈਕਸਟ ਸੋਹਣੀ ਜਿਹੀ ਵੀਡੀਓ ਦੇ ਨਾਲ। ਤੇ ਇੱਕ ਵਾਰ ਫਿਰ ਤੋਂ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। Bye bye.